ਹਾਂਜੀ, ਸਤਿ ਸ਼੍ਰੀ ਅਕਾਲ ਜੀ, Dhillonvlogs zero seven ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਅੱਜ ਦੀ ਆਪਣੀ ਜਿਹੜੀ ਰੈਸਿਪੀ ਆ, ਕਿਸ ਬੇਸ ਤੇ ਆਪਣੀ ਵੀਡੀਓ ਆ, ਟੌਪਿਕ ਆ, ਉਹ ਤਾਂ ਤੁਸੀਂ ਥੰਬਨੇਲ ਦੇਖ ਹੀ ਲਿਆ ਹੋਣਾ ਆ। ਤੇ ਅੱਜ ਆਪਣਾ ਜਿਹੜਾ ਰੈਸਿਪੀ ਆਪਾਂ ਬਣਾਉਣੀ ਆ, ਉਹ ਬਿਨਾਂ ਤੇਲ ਤੋਂ ਬਣਾਉਣੀ ਆ, ਤੇ ਮੀਨਸ ਕਿ ਜ਼ੀਰੋ ਆਇਲ ਕੁਕਿੰਗ ਕਰਨੀ ਅੱਜ ਅਸੀਂ। ਤੇ ਬਿਨਾਂ ਤੇਲ ਤੋਂ ਜਾਂ ਬਿਨਾਂ ਘਿਓ ਤੋਂ ਆਪਾਂ ਤੜਕਾ ਲਗਾਵਾਂਗੇ, ਕੋਈ ਵੀ ਇੱਕ ਡ੍ਰੌਪ ਵੀ ਆਪਾਂ ਨਾ ਤੇਲ ਦਾ ਐਡ ਨਹੀਂ ਕਰਨਾ। ਤੇ ਆਜੋ ਰੈਸਪੀ ਕਰਦੇ ਆ ਸਟਾਰਟ। ਤੇ ਜੇ ਵੀਡੀਓ ਵਧੀਆ ਲੱਗੇ ਤਾਂ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਤੇ ਆਜੋ ਹੁਣ ਆਪਾਂ ਤੜਕਾ ਲਗਾਈਏ ਬਿਨਾਂ ਘਿਓ ਤੋਂ, ਬਿਨਾਂ ਤੇਲ ਤੋਂ, ਠੀਕ ਆ ਜੀ।
ਹਾਂਜੀ, ਇੱਥੇ ਆਪਾਂ ਗੈਸ ਤੇ ਕੜਾਹੀ ਰੱਖ ਲਈ ਆ ਬਿਲਕੁਲ ਮੀਡੀਅਮ ਫਲੇਮ ਤੇ। ਤਾਂ ਜਦੋਂ ਕੜਾਹੀ ਗਰਮ ਹੁੰਦੀ ਹੈ ਤੇ ਇਸ ਦੇ ਵਿੱਚ ਆਪਾਂ ਪਾਵਾਂਗੇ ਅੱਧਾ ਕੁ ਚਮਚ ਜੀਰੇ ਦਾ, ਤੇ ਇਸ ਨੂੰ ਆਪਾਂ ਚੰਗੀ ਤਰ੍ਹਾਂ ਭੁੰਨਾਂਗੇ, ਰੋਸਟ ਕਰਾਂਗੇ। ਤਾਂ ਜਦੋਂ ਜੀਰੇ ਦਾ ਕਲਰ ਚੇਂਜ ਹੋ ਗਿਆ ਤੇ ਉਸ ਤੋਂ ਬਾਅਦ ਅਸੀਂ ਇਸ ਦੇ ਵਿੱਚ ਪਾਵਾਂਗੇ ਪਿਆਜ਼। ਇੱਥੇ ਆਪਾਂ ਇੱਕ ਕੌਲੀ ਜਿਹੜੀ ਆ ਪਿਆਜ਼ ਦੀ ਪਾ ਦਿੱਤੀ ਆ ਬਿਨਾਂ ਤੇਲ ਤੋਂ। ਤੁਸੀਂ ਪਹਿਲਾਂ ਦੇਖਿਆ ਵੀ ਜੀਰਾ ਆਪਾਂ ਭੁੰਨ ਲਿਆ ਆ, ਤੇ ਹੁਣ ਆਪਾਂ ਇੱਥੇ ਪਿਆਜ਼ ਵੀ ਐਡ ਕਰ ਦਿੱਤੇ ਆ। ਤੇ ਪਿਆਜ਼ ਨੂੰ ਆਪਾਂ ਉਨੀ ਦੇਰ ਤੱਕ ਭੁੰਨਣਾ ਆ ਜਿੰਨਾ ਟਾਈਮ ਇਹਨਾਂ ਦੀ ਜਿਹੜੀ ਆਪਣੀ ਨਮੀ ਆ ਇਹ ਪੂਰੀ ਤਰ੍ਹਾਂ ਸੋਖ ਨਹੀਂ ਹੋ ਜਾਂਦੀ। ਜਿੰਨੇ ਟਾਈਮ ਤੱਕ ਪਿਆਜ਼ ਜਿਹੜੇ ਹਲਕੇ ਬਰਾਊਨ ਨਹੀਂ ਹੋ ਜਾਂਦੇ, ਇਹਨਾਂ ਦਾ ਕਲਰ ਚੇਂਜ ਨਹੀਂ ਹੋ ਜਾਂਦਾ, ਤੇ ਆਪਾਂ ਉਨਾ ਟਾਈਮ ਤੱਕ ਪਿਆਜ਼ ਨੂੰ ਭੁੰਨੀ ਜਾਣਾ ਆ। ਤੇ ਜਦੋਂ ਇਹ ਹਲਕੇ ਬਰਾਊਨ ਜਿਹੇ ਹੋ ਗਏ, ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਦੋ ਟਮਾਟਰ ਐਡ ਕੀਤੇ ਹੋਏ ਆ ਬਰੀਕ ਕੱਟੇ ਹੋਏ। ਤੇ ਇਹਨਾਂ ਟਮਾਟਰਾਂ ਨੂੰ ਵੀ ਆਪਾਂ ਉਨਾ ਟਾਈਮ ਹੀ ਭੁੰਨਣਾ ਆ ਜਦੋਂ ਤੱਕ ਇਹਨਾਂ ਦਾ ਜਿਹੜਾ ਰਸ ਆ, ਇਹਨਾਂ ਦੇ ਆਪਣੀ ਨਮੀ ਆ, ਉਹ ਵੀ ਪੂਰੀ ਤਰ੍ਹਾਂ ਸੋਖ ਨਹੀਂ ਹੋ ਜਾਂਦੀ। ਤੇ ਆਪਾਂ ਇਹਨਾਂ ਦੇ ਵਿੱਚ ਕੜਛੀ ਚਲਾਉਂਦੇ ਇਹਨਾਂ ਨੂੰ ਲਗਾਤਾਰ ਭੁੰਨੀ ਜਾਣਾ ਆ। ਜਦੋਂ ਟਮਾਟਰ ਤੇ ਪਿਆਜ਼ ਚੰਗੀ ਤਰ੍ਹਾਂ ਇਹ ਡਰਾਈ ਹੋ ਜਾਣ, ਤੜਕਾ ਡਰਾਈ ਹੋ ਜਾਵੇ, ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਦੋ ਕੱਟੀਆਂ ਹੋਈਆਂ ਹਰੀਆਂ ਮਿਰਚਾਂ ਐਡ ਕਰਾਂਗੇ। ਤੇ ਉਸ ਤੋਂ ਬਾਅਦ ਇੱਕ ਚਮਚ ਆਪਾਂ ਅਦਰਕ ਜੋ ਕਿ ਬਰੀਕ ਇਹਨੂੰ ਆਪਾਂ ਕਰਸ਼ ਕਰ ਲਿਆ ਸੀਗਾ ਤੇ ਉਹ ਐਡ ਕਰਾਂਗੇ, ਤੇ ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਭੁੰਨਣਾ ਆ। ਜੇ ਆਪਾਂ ਅਦਰਕ ਤੇ ਹਰੀ ਮਿਰਚ ਪਹਿਲਾਂ ਐਡ ਕਰਦੇ ਹਾਂ ਤਾਂ ਇਹ ਤੜਕਾ ਜਿਹੜਾ ਇਹ ਫਿਰ ਕਾਫੀ ਚੜ੍ਹਦਾ ਆ ਤੇ ਥੱਲੇ ਲੱਗੇਗਾ, ਇਸ ਕਰਕੇ ਆਪਾਂ ਇਹਨਾਂ ਨੂੰ ਥੋੜ੍ਹਾ ਜਿਹਾ ਪਾਣੀ ਪਾ ਕੇ ਤੇ ਆਪਾਂ ਇਹਨਾਂ ਨੂੰ ਫਿਰ ਚੰਗੀ ਤਰ੍ਹਾਂ ਭੁੰਨਣਾ ਆ। ਤੇ ਜਦੋਂ ਵੀ ਤੁਹਾਨੂੰ ਲੱਗੇ ਵੀ ਤੜਕਾ ਥੱਲੇ ਲੱਗ ਰਿਹਾ ਆ ਜਾਂ ਪਿਆਜ਼ ਜਾਂ ਟਮਾਟਰ ਡਰਾਈ ਹੋ ਕੇ ਕੜਾਹੀ ਦੇ ਨੀਚੇ ਲੱਗ ਰਹੇ ਆ, ਤਾਂ ਤੁਸੀਂ ਹਲਕਾ ਹਲਕਾ ਪਾਣੀ ਜਿਹੜਾ ਇਹਦੇ ਵਿੱਚ ਐਡ ਕਰੀ ਜਾਣਾ ਆ ਤੇ ਇਹਨੂੰ ਹਲਕੇ ਹਲਕੇ ਕੜਛੀ ਚਲਾਉਂਦੇ ਟਾਈਮ ਭੁੰਨੀ ਜਾਣਾ ਆ। ਜਦੋਂ ਇਸ ਵਿੱਚ ਹਲਕਾ ਜਿਹਾ ਪਾਣੀ ਰਹਿ ਜਾਵੇ ਤਾਂ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਸਾਰੇ ਮਸਾਲੇ ਐਡ ਕਰਾਂਗੇ। ਤੇ ਨਮਕ ਆਪਣੇ ਸਵਾਦ ਅਨੁਸਾਰ ਤੁਸੀਂ ਪਾ ਲੈਣਾ ਆ। ਤੇ ਬਾਕੀ ਮੈਂ ਥੋੜ੍ਹੀ ਜਿਹੀ ਪਾਈ ਆ ਲਾਲ ਮਿਰਚ ਤੇ ਥੋੜ੍ਹੀ ਜਿਹੀ ਹਲਦੀ, ਤੇ ਉਸ ਤੋਂ ਬਾਅਦ ਪਾਇਆ ਆ ਥੋੜ੍ਹਾ ਜਿਹਾ ਗਰਮ ਮਸਾਲਾ। ਤੁਸੀਂ ਆਪਣੇ ਸਵਾਦ ਦੇ ਹਿਸਾਬ ਨਾਲ ਆਪਣੇ ਸਾਰੇ ਮਸਾਲੇ ਵਿੱਚ ਐਡ ਕਰ ਸਕਦੇ ਹੋ ਜੋ ਵੀ ਤੁਸੀਂ ਚਾਹੋ। ਤੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮਸਾਲਿਆਂ ਨੂੰ ਭੁੰਨ ਲੈਣਾ ਆ। ਜਦੋਂ ਮਸਾਲੇ ਆਪਾਂ ਵਿੱਚ ਐਡ ਕਰ ਲਏ ਤਾਂ ਇਹ ਥੱਲੇ ਲੱਗਣੇ ਸ਼ੁਰੂ ਹੋ ਜਾਣਗੇ, ਤੇ ਆਪਾਂ ਇਹਦੇ ਵਿੱਚ ਫਿਰ ਥੋੜ੍ਹਾ ਜਿਹਾ ਪਾਣੀ ਐਡ ਕਰਾਂਗੇ ਤੇ ਮਸਾਲਿਆਂ ਨੂੰ ਆਪਾਂ ਚੰਗੀ ਤਰ੍ਹਾਂ ਭੁੰਨਣਾ ਆ ਤਾਂ ਜੋ ਇਹਨਾਂ ਦੇ ਕੱਚੇਪਨ ਦਾ ਜਾਂ ਹਲਦੀ ਦੇ ਕੱਚੇਪਨ ਦਾ ਸਵਾਦ ਨਾ ਰਵੇ। ਜਦੋਂ ਵੀ ਤੁਹਾਨੂੰ ਲੱਗੇ ਕਿ ਮਸਾਲਿਆਂ ਤੋਂ ਬਾਅਦ 'ਚ ਤੜਕਾ ਥੱਲੇ ਲੱਗ ਰਿਹਾ, ਤਾਂ ਤੁਸੀਂ ਥੋੜ੍ਹਾ ਜਿਹਾ ਪਾਣੀ ਦਾ ਛਿੱਟਾ ਦੇ ਕੇ ਤਾਂ ਇਹਨੂੰ ਦੋ ਕੁ ਮਿੰਟ ਲਈ ਤੁਸੀਂ ਮੀਡੀਅਮ ਫਲੇਮ ਦੇ ਉੱਤੇ ਇਹਨੂੰ ਭੁੰਨੀ ਜਾਣਾ ਆ। ਜਦੋਂ ਦੋ ਕੁ ਮਿੰਟ ਤੋਂ ਬਾਅਦ 'ਚ ਮਸਾਲੇ ਚੰਗੀ ਤਰ੍ਹਾਂ ਭੁੱਜ ਜਾਣ ਤੇ ਉਸ ਤੋਂ ਬਾਅਦ ਤੁਸੀਂ ਇਹਦੇ ਵਿੱਚ ਮੇਥੀ ਐਡ ਕਰ ਲੈਣੀ ਆ।
ਜੇਕਰ ਤੁਸੀਂ ਚਾਹੋ ਤਾਂ ਜਿਹੜੀ ਮੇਥੀ ਆ ਤੁਸੀਂ ਸਕਿੱਪ ਵੀ ਕਰ ਸਕਦੇ ਆ, ਤੇ ਕਿਉਂਕਿ ਤੁਹਾਨੂੰ ਪਤਾ ਹੈ ਜਿਹੜਾ ਮੌਸਮ ਹੈ ਮੇਥੀ ਧਨੀਆ ਦਾ ਤੇ ਆਪਣੇ ਘਰਾਂ 'ਚ ਆਮ ਹੀ ਹੁੰਦਾ ਆ, ਤੇ ਹਰੇਕ ਤੜਕੇ ਦੇ ਵਿੱਚ ਇਹਦਾ ਟੇਸਟ ਬਹੁਤ ਵਧੀਆ ਆਉਂਦਾ ਆ। ਤੇ ਇੱਥੇ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਕੇ ਤਾਂ ਇਹਨੂੰ ਮੇਥੀ ਨੂੰ ਦੋ ਕੁ ਮਿੰਟ ਹੋਰ ਪਕਾਵਾਂਗੇ, ਤੇ ਇਹਦਾ ਜਦੋਂ ਟੇਸਟ ਚੰਗੀ ਤਰ੍ਹਾਂ ਇਹਦਾ ਅਸਰ ਤੜਕੇ ਦੇ ਵਿੱਚ ਆ ਗਿਆ ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਮਿਲਾਵਾਂਗੇ ਪਨੀਰ। ਤੇ ਪਨੀਰ ਇੱਥੇ ਮੈਂ ਲਿਆ ਹੋਇਆ ਹੈ ਢਾਈ ਸੌ ਗ੍ਰਾਮ, ਇਹ ਵੀ ਮੈਂ ਹੋਮਮੇਡ ਘਰ ਦਾ ਬਣਾਇਆ ਹੋਇਆ। ਤੇ ਪਨੀਰ ਨੂੰ ਮੈਂ ਚੰਗੀ ਤਰ੍ਹਾਂ ਹੱਥਾਂ ਦੇ ਨਾਲ ਮੈਸ਼ ਕਰ ਲਿਆ ਤੇ ਹੁਣ ਆਪਾਂ ਇਸ ਨੂੰ ਤੜਕੇ ਦੇ ਵਿੱਚ ਐਡ ਕਰਾਂਗੇ ਤੇ ਇਸ ਨੂੰ ਹਲਕੇ ਹਲਕੇ ਕੜਛੀ ਚਲਾਉਂਦੇ ਚੰਗੀ ਤਰ੍ਹਾਂ ਇਹਨੂੰ ਤੜਕੇ ਦੇ ਵਿੱਚ ਕਰਾਂਗੇ ਮਿਕਸ, ਤੇ ਇਹਨੂੰ ਮੀਡੀਅਮ ਫਲੇਮ ਤੇ ਆਪਾਂ ਪਕਾਉਣਾ ਆ। ਪਨੀਰ ਨੂੰ ਚੰਗੀ ਤਰ੍ਹਾਂ ਤੜਕੇ ਦੇ ਵਿੱਚ ਮਿਕਸ ਕਰਨ ਤੋਂ ਬਾਅਦ ਆਪਾਂ ਇਸ ਨੂੰ ਬਿਲਕੁਲ ਸਲੋ ਫਲੇਮ ਦੇ ਉੱਤੇ ਚੰਗੀ ਤਰ੍ਹਾਂ ਢੱਕ ਕੇ ਇਹਨੂੰ ਸੌਫਟ ਹੋਣ ਤੱਕ ਪਕਾਉਣਾ ਆ। ਤੇ ਜਦੋਂ ਆਪਾਂ ਦੋ ਚਾਰ ਮਿੰਟ ਬਾਅਦ ਇਹਦਾ ਢੱਕਣ ਚੱਕ ਕੇ ਦੇਖਣਾ ਤੇ ਆਪਣਾ ਜਿਹੜਾ ਪਨੀਰ ਆ ਉਹ ਚੰਗੀ ਤਰ੍ਹਾਂ ਸੌਫਟ ਹੋ ਚੁੱਕਾ ਆ ਤੇ ਜਿਹੜਾ ਤੜਕੇ ਦਾ ਅਸਰ ਆ ਉਹ ਵੀ ਚੰਗੀ ਤਰ੍ਹਾਂ ਪਨੀਰ ਦੇ ਵਿੱਚ ਆ ਚੁੱਕਾ ਆ। ਤੇ ਤੁਸੀਂ ਇੱਕ ਵਾਰ ਜ਼ਰੂਰ ਇੱਦਾਂ ਬਣਾ ਕੇ ਟਰਾਈ ਕਰਕੇ ਦੇਖਿਓ। ਤੇ ਹੁਣ ਆਪਾਂ ਇਸ ਨੂੰ ਗਾਰਨਿਸ਼ ਕਰਨ ਲਈ ਵਿੱਚ ਐਡ ਕਰਾਂਗੇ ਧਨੀਆ। ਤੇ ਧਨੀਆ ਖਾਣਾ, ਹਰਾ ਧਨੀਆ ਜਿਹੜਾ ਬਹੁਤ ਫਾਇਦੇਮੰਦ ਹੈ, ਜਿਨ੍ਹਾਂ ਨੂੰ ਥਾਇਰਾਇਡ ਦੀ ਪ੍ਰੋਬਲਮ ਆ ਉਹ ਧਨੀਏ ਦਾ ਜੂਸ ਜਾਂ ਧਨੀਆ ਜਿਹੜਾ ਸੁੱਕਾ ਹੁੰਦਾ ਆ ਤੁਸੀਂ ਉਹਨੂੰ ਰਾਤ ਨੂੰ ਭਿਉਂ ਕੇ ਉਵੇਂ ਉਸਦਾ ਪਾਣੀ ਵੀ ਪੀ ਸਕਦੇ ਹੋ। ਤੇ ਹਰੇਕ ਦਾਲ ਸਬਜ਼ੀ ਦੇ ਵਿੱਚ ਧਨੀਆ ਖਾਣਾ ਬਹੁਤ ਵਧੀਆ ਹੁੰਦਾ ਥਾਇਰਾਇਡ ਵਾਲਿਆਂ ਲਈ, ਤੇ ਸੋ ਸਾਰੇ ਜਾਣੇ ਧਨੀਏ ਦਾ ਵੱਧ ਤੋਂ ਵੱਧ ਸੇਵਨ ਕਰਿਆ ਕਰੋ। ਤੇ ਲਓ ਜੀ, ਇੱਥੇ ਆਪਣਾ ਜਿਹੜਾ ਪਨੀਰ ਆ ਉਹ ਵੀ ਬਣ ਕੇ ਰੈਡੀ ਹੋ ਚੁੱਕਾ ਆ ਤੇ ਆਪਾਂ ਹੁਣ ਇਹਨੂੰ ਇੱਕ ਸਾਈਡ ਕੱਢਾਂਗੇ ਕੌਲੀ ਦੇ ਵਿੱਚ। ਜੀ ਤੁਸੀਂ ਦੇਖ ਸਕਦੇ ਆ ਕਿ ਬਿਨਾਂ ਤੇਲ ਘਿਓ ਤੋਂ ਕਿੰਨਾ ਸੋਹਣਾ ਕਲਰ ਆਇਆ ਹੈ ਆਪਣੀ ਸਬਜ਼ੀ ਦਾ। ਤੇ ਜਿਹੜੇ ਆਇਲ ਫ੍ਰੀ ਖਾਣਾ ਖਾਣ ਦੇ ਸ਼ੌਕੀਨ ਆ ਉਹ ਇੱਕ ਵਾਰੀ ਜ਼ਰੂਰ ਬਣਾ ਕੇ ਰੈਸਿਪੀ ਟਰਾਈ ਕਰਨ, ਉਹਨਾਂ ਲਈ ਬਹੁਤ ਵਧੀਆ ਰੈਸਿਪੀ ਆ।
ਲਓ ਜੀ, ਪਨੀਰ ਦੀ ਭੁਰਜੀ ਸਾਡੀ ਬਣ ਕੇ ਤਿਆਰ ਆ ਤੇ ਬਹੁਤ ਜ਼ਿਆਦਾ ਟੇਸਟੀ ਬਣੀ ਆ, ਤੇ ਪਤਾ ਹੀ ਨਹੀਂ ਲੱਗਦਾ ਕਿ ਤੇਲ ਦੇ ਵਿੱਚ ਬਣਾਈ ਆ ਕਿ ਬਿਨਾਂ ਤੇਲ ਤੋਂ ਤੜਕਾ ਲਗਾਇਆ ਆ, ਤੇ ਬਹੁਤ ਜ਼ਿਆਦਾ ਟੇਸਟੀ ਆ। ਤੁਸੀਂ ਮੇਰੇ ਕਹਿਣ ਤੇ ਇੱਕ ਵਾਰ ਜ਼ਰੂਰ ਟਰਾਈ ਕਰਿਓ, ਬਿਨਾਂ ਤੇਲ ਤੋਂ ਤੜਕਾ ਜ਼ਰੂਰ ਲਗਾ ਕੇ ਦੇਖਿਓ। ਤੇ ਤੁਸੀਂ ਅਗਲੀ ਕੋਈ ਵੀ ਵੀਡੀਓ ਇਸ ਟੌਪਿਕ ਤੇ ਦੇਖਣਾ ਚਾਹੁੰਦੇ ਆ ਤਾਂ ਪਲੀਜ਼ ਮੈਨੂੰ ਕਮੈਂਟਾਂ ਦੇ ਵਿੱਚ ਸੁਜੈਸਟ ਕਰਿਓ। ਤੇ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤੇ ਆਪਾਂ ਹੁਣ ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ, ਜਦ ਤੱਕ ਲਈ ਸਤਿ ਸ਼੍ਰੀ ਅਕਾਲ।